ਹੈਲੋ ਦੋਸਤੋ, ਕੀ ਹਾਲ ਚਾਲ? ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਦੋਸਤੋ, ਆਪਾਂ ਨੇ ਚਿੜੀਆਂ ਜੋਗਾ ਚੂਰਾ ਕਰ ਲਿਆ ਤਿਆਰ ਤੇ ਹੁਣ ਆਪਾਂ ਕੋਠੇ ਤੋਂ ਜਾ ਕੇ ਪਾ ਕੇ ਆਉਂਦੇ ਆ ਤੇ ਮੈਂ ਚੂਰਾ ਦਿਖਾ ਦਿੰਦਾ। ਇਹ ਆਹ ਦੇਖੋ ਚੂਰਾ, ਆਹ ਚੂਰਾ ਤਿਆਰ ਕਰ ਲਿਆ। ਆਹ ਦੇਖੋ, ਚੂਰਾ ਤਿਆਰ ਕਰ ਲਿਆ ਤੇ ਹੁਣ ਆਪਾਂ ਕੋਠੇ 'ਤੇ ਜਾ ਕੇ ਪਾ ਕੇ ਆਉਂਦੇ ਆ ਤੇ ਦੇਖਦੇ। ਵੈਸੇ ਫਿਲਹਾਲ ਨਾ ਚਿੜੀਆਂ ਦੀ ਆਵਾਜ਼ ਆ ਨਹੀਂ ਰਹੀ ਹੈਗੀ। ਐਕਚੁਅਲੀ ਯਾਰ 7 ਵਜੇ ਦਾ ਟਾਈਮ ਹੋ ਗਿਆ, ਧੁੰਦ ਵੀ ਬਹੁਤ ਪੈ ਰਹੀ ਆ, ਮੈਨੂੰ ਲੱਗਦਾ ਨਹੀਂ ਚਿੜੀਆਂ ਹਜੇ ਉੱਠੀਆਂ ਹੋਈਆਂ ਹੋਣਗੀਆਂ। ਇਹ ਆਹ ਦੇਖੋ ਜੀ, ਮੌਸਮ ਦੇਖੋ ਜੀ, ਧੁੰਦ ਹੀ ਧੁੰਦ, ਧੁੰਦ, ਪੂਰੀ ਧੁੰਦ। ਤੇ ਆਹ ਮੋਟਰਸਾਈਕਲ ਦੇਖੋ, ਪੂਰਾ ਭਿੱਜਿਆ ਪਿਆ। ਆਹ ਦੇਖੋ, ਧੁੰਦ ਨਾਲ ਮੌਸਮ ਬੁਰਾ ਹਾਲ ਆ। ਤੇ ਆਹ ਦੇਖੋ ਮੌਸਮ, ਮਤਲਬ ਪੂਰੀ ਧੁੰਦ ਵਗੈਰਾ ਪਈ ਪਈ ਆ, ਚਿੜੀਆਂ ਦੀ ਕਿਤੇ ਵੀ ਆਵਾਜ਼ ਨਹੀਂ ਆ ਰਹੀ ਹੈਗੀ। ਤੇ ਆਹ ਦੇਖੋ ਸ਼ੈੱਡ, ਸ਼ੈੱਡ ਦੇਖੋ, ਇੰਨਾ ਕੁ ਧੁੰਦ ਨਾਲ ਭਿੱਜ ਨੁੱਚੜ ਰਿਹਾ ਕਿ ਜਿਵੇਂ ਨਾ ਮੀਂਹ ਨਹੀਂ ਪਿਆ ਹੁੰਦਾ ਐਦਾਂ। ਆਹ ਦੇਖੋ, ਧੁੰਦ ਹੀ ਧੁੰਦ ਹੀ ਪਿਆ। ਤੇ ਚਲੋ ਹੁਣ ਆਪਾਂ ਚੱਲਦੇ ਕੋਠੇ ਤੇ, ਕੋਠੇ ਤੇ ਜਾ ਕੇ ਲਾਉਂਦੇ ਆ। ਆਹ ਦੇਖੋ, ਧੁੰਦ ਹੀ ਧੁੰਦ। ਯਾਰ, ਕਿਤੇ ਚਿੜੀਆਂ ਦੀ ਆਵਾਜ਼ ਆ ਤਾਂ ਰਹੀ ਨਹੀਂ ਯਾਰ। ਠੰਡੀ ਠੰਡੀ ਹਵਾ ਚੱਲਦੀ ਆ ਬਹੁਤ ਜ਼ਿਆਦਾ। ਆਹ ਦੇਖੋ ਧੁੰਦ, ਧੁੰਦ ਬਹੁਤ ਪਈ ਆ। ਤੇ ਦੋਸਤੋ, ਆਪਾਂ ਨੇ ਇੱਥੇ ਚਿੜੀਆਂ ਲਈ ਦਾਣੇ ਪਾਤੇ, ਦੇਖਦੇ ਹਾਂ ਹੁਣ ਚਿੜੀਆਂ ਆਉਂਦੀਆਂ ਕਿ ਨਹੀਂ ਆਉਂਦੀਆਂ। ਯਾਰ, ਐਕਚੁਅਲੀ ਧੁੰਦ ਬਹੁਤ ਪੈ ਰਹੀ ਆ, ਹਜੇ ਮੈਨੂੰ ਲੱਗਦਾ ਨਹੀਂ ਆਉਣਗੀਆਂ ਉਹ, ਪਰ ਹਲਕੀ ਹਲਕੀ ਆਵਾਜ਼ ਆ ਰਹੀ ਆ, ਸ਼ਾਇਦ ਆਉਣਗੀਆਂ। ਤੇ ਐਕਚੁਅਲੀ ਦੱਸਾਂ ਕਿ ਇੱਥੇ ਤਾਂ ਝੁੰਡ ਦਾ ਝੁੰਡ ਇਕੱਠਾ ਹੋ ਜਾਂਦਾ ਚਿੜੀਆਂ ਦਾ ਤਾਂ।
ਮਤਲਬ ਘੱਟੋ ਘੱਟ 250, 300 ਚਿੜੀ ਜਾਂ ਡਕਾਰ, ਸਾਡੇ ਇੱਥੇ ਡਕਾਰ ਬੋਲਦਾ, ਗਟਾਰ ਬੋਲਦੇ ਆ, ਇੱਕ ਚਿੜੀ ਦਾ ਗਟਾਰ ਬੋਲਦੇ। ਤੁਹਾਡੇ ਉੱਧਰ ਕਿਆ ਬੋਲਦੇ ਤੁਹਾਨੂੰ ਨਹੀਂ ਪਤਾ ਹੈਗਾ। ਤੇ ਮੈਂ ਦਿਖਾਊਂਗਾ ਵੀ ਜੇ ਹੁਣ ਇੱਥੇ ਆਈ ਨਾ ਉਹ, ਮੈਂ ਦਿਖਾਉਂਦਾ ਉਹਨੂੰ, ਗਟਾਰ ਬੋਲਦੇ ਅਸੀਂ। ਤੇ ਚਲੋ let's see, ਦੇਖਦੇ ਹਾਂ ਵੀ ਉਹ ਕਦੋਂ ਆਉਂਦੇ ਇੱਥੇ। ਆ ਗਿਆ ਠੀਕ ਆ, ਨਹੀਂ ਯਾਰ ਫਿਰ ਆਪਾਂ ਇੰਨੀ ਕੁ ਵੀਡੀਓ ਬਣਾ ਕੇ ਫਿਰ ਓਵਰ ਕਰ ਦਾਂਗੇ, ਠੀਕ ਆ। ਦੋਸਤੋ, ਫਾਈਨਲੀ ਚਿੜੀ ਆ ਗਿਆ ਇਹ। ਆ ਦੇਖੋ, ਆਪਾਂ ਨੇ ਉੱਤੇ ਹੱਥ ਰੱਖਿਆ ਸੀ ਨਾ, ਚਿੜੀਆਂ ਆ ਗਈਆਂ। ਇਹ ਖਾਂਦੇ, ਆਪਾਂ ਡਿਸਟਰਬ ਨਹੀਂ ਕਰਨਾ ਇਹਨਾਂ ਨੂੰ। ਦੇਖੋ, ਆਹ ਦੇਖੋ, ਇਹਨੂੰ ਡਕਾਰਾ ਬੋਲਦੇ ਸਾਡੇ ਇੱਧਰ, ਗਟਾਰ, ਗਟਾਰ ਬੋਲਦੇ ਆ। ਤੁਹਾਡੇ ਯਾਰ ਪਤਾ ਨਹੀਂ ਕਿਆ ਬੋਲਦੇ ਇੱਧਰ। ਇੱਥੇ ਚੁਗਦੀ ਕਿ ਨਹੀਂ ਚੁਗਦੀਆਂ? ਹੌਲੀ ਬੋਲਣਾ, ਡਿਸਟਰਬ ਨਹੀਂ ਕਰਨਾ ਹੈਗਾ। ਤੇ ਆਹ ਦੇਖੋ। ਕਿੰਨੇ ਬੈਠੇ ਆ। ਤੇ ਦੋਸਤੋ, ਆਪਾਂ ਨੇ ਹੁਣ ਇਹਨਾਂ ਡਿਸਟਰਬ ਨਹੀਂ ਕਰਨਾ ਹੈਗਾ, ਖਾਣ ਦਿਓ ਇਹਨਾਂ ਨੂੰ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਤੇ ਮਿਲਦੇ ਆ ਨੈਕਸਟ ਵੀਡੀਓ 'ਚ। Bye bye.